ਆਹ ਮਸਲਾ ਉੱਠ ਗਿਆ ਦੋ ਗਰੁੱਪਾਂ ਦਾ ਧੋਬੀ ਬਾਜ਼ਾਰ ਦੇ ਵਿੱਚ ਮਹੰਤਾਂ ਦਾ। ਮਹੰਤਾਂ ਦੇ ਦੋ ਗਰੁੱਪ ਆਪਸ 'ਚ ਭਿੜ ਗਏ ਹੈਗੇ ਅੱਜ 23/9/2025 ਧੋਬੀ ਬਾਜ਼ਾਰ 'ਚ। ਮਸਲਾ ਵੱਧ ਗਿਆ, ਪੁਲਿਸ ਆ ਗਈ, ਲੈ ਕੇ ਚੱਲੇ ਹੈਗੇ, ਥਾਣੋ ਥਾਣੀ ਹੋ ਗਏ। ਲੜ ਪਏ, ਲੜ ਪਏ। ਜਿਹੜੀ ਤੁਹਾਨੂੰ ਗੱਲ ਕਹੀ ਸੀ, ਆਹ ਕੀ ਹੋ ਗਿਆ?
ਇਹਨਾਂ ਨੂੰ ਕੁੱਟਿਆ ਉਹਨਾਂ ਨੇ, ਦੂਜਿਆਂ ਨੇ, ਉਹ ਭੱਜ ਗਏ। ਦੋਨੇ ਲੜਾਈਆਂ ਲੜ ਪਏ ਇੱਥੇ, ਵਾਹਵਾ ਲੜਾਈ ਹੋਈ ਆ।
ਅੱਛਾ, ਦੋ ਗਰੁੱਪ ਲੜ ਪਏ ਇੱਥੇ ਮਹੰਤਾਂ ਦੇ ਤੇ ਪੁਲਿਸ ਨੂੰ ਇੱਥੇ ਆਣਾ ਪਿਆ ਹੈਗਾ। ਇਹ ਕਾਫੀ ਮਸਲਾ ਉਲਝਿਆ ਹੋਇਆ ਸਾਡੇ ਬਾਜ਼ਾਰਾਂ ਦੇ ਵਿੱਚ। ਪੁਲਿਸ ਪਾਰਟੀ ਆਈ ਹੈਗੀ ਹੈ। ਦੋ ਗਰੁੱਪ ਸੀਗੇ ਇਹਨਾਂ ਦੇ। ਆਹ ਮਸਲਾ ਉੱਠ ਗਿਆ ਦੋ ਗਰੁੱਪਾਂ ਦਾ ਧੋਬੀ ਬਾਜ਼ਾਰ ਦੇ ਵਿੱਚ ਮਹੰਤਾਂ ਦਾ। ਮਹੰਤਾਂ ਦੇ ਦੋ ਗਰੁੱਪ ਆਪਸ 'ਚ ਭਿੜ ਗਏ ਹੈਗੇ ਅੱਜ 23/9/2025 ਧੋਬੀ ਬਾਜ਼ਾਰ 'ਚ।
ਮਸਲਾ ਵੱਧ ਗਿਆ, ਪੁਲਿਸ ਆ ਗਈ, ਲੈ ਕੇ ਚੱਲੇ ਹੈਗੇ, ਥਾਣੋ ਥਾਣੀ ਹੋ ਗਏ। ਲੜ ਪਏ, ਲੜ ਪਏ।
ਹਾਂ ਸੋਨੀ,
ਜਿਹੜੀ ਤੁਹਾਨੂੰ ਗੱਲ ਕਹੀ ਸੀ, ਆਹ ਕੀ ਹੋ ਗਿਆ?
ਅੱਜ ਮੀਟਿੰਗ ਨਹੀਂ ਹੋਈ ਤੇਰੀ? ਇਹਨਾਂ ਨੂੰ ਕੁੱਟਿਆ ਉਹਨਾਂ ਨੇ, ਦੂਜਿਆਂ ਨੇ, ਉਹ ਭੱਜ ਗਏ।
ਅੱਛਾ
ਦੋਨੇ ਲੜਾਈਆਂ ਲੜ ਪਏ ਇੱਥੇ, ਵਾਹਵਾ ਲੜਾਈ ਹੋਈ ਆ।
ਅੱਛਾ, ਦੋ ਗਰੁੱਪ ਲੜ ਪਏ ਇੱਥੇ ਮਹੰਤਾਂ ਦੇ ਤੇ ਪੁਲਿਸ ਨੂੰ ਇੱਥੇ ਆਣਾ ਪਿਆ ਹੈਗਾ। ਇਹ ਕਾਫੀ ਮਸਲਾ ਉਲਝਿਆ ਹੋਇਆ ਸਾਡੇ ਬਾਜ਼ਾਰਾਂ ਦੇ ਵਿੱਚ। ਪੁਲਿਸ ਪਾਰਟੀ ਆਈ ਹੈਗੀ ਹੈ। ਦੋ ਗਰੁੱਪ ਸੀਗੇ ਇਹਨਾਂ ਦੇ। ਵਧੀਆ।